ਯੁੱਧ ਮੋਰਚੇ ਦੀ ਅਰਦਾਸ ਅਨੰਦਪੁਰ ਸਾਹਿਬ ਦੇ ਮਤੇ ਲਈ ਸੀ। ਅਕਾਲੀ ਦੋਸ਼ ਲਾਉਂਦੇ ਨੇ, ਮੈਂ ਇਹ ਅਖਤਿਆਰ ਕਰ ਲਿਆ ਰਸਤਾ। ਤੇ ਨਾਲ ਹੀ ਮੈਂ ਇਹ ਐਲਾਨ ਆਂਦੇ ਕਾਹਦੇ ਵਾਸਤੇ ਕੀਤਾ ਕਿ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਨੌਜਵਾਨ ਤੇ ਤਿੰਨ ਤਿੰਨ ਰਿਵਾਲਵਰ ਤੇ ਇੱਕ ਇੱਕ ਮੋਟਰਸਾਈਕਲਾਂ ਤੇ ਕਿੰਨੇ ਪਿੰਡ ਨੇ ਸਾਨੂੰ ਸਵਾਲ ਕੀਤਾ। ਅਸੀਂ ਆਖਿਆ ਬਾਰਾਂ ਹਜ਼ਾਰ ਤੋਂ ਉੱਪਰ। ਆਂਦੇ ਜੇ ਬਾਰਾਂ ਹਜ਼ਾਰ ਵੀ ਹੋਣ ਤੇ ਫਿਰ ਛੱਤੀ ਹਜ਼ਾਰ ਫੌਜ ਜਿਹੜੀ ਆ ਉਹ ਮੈਂ ਛਾਪਣੀਆਂ ਵਾਲੇ ਮਾਰਨ ਵਾਸਤੇ ਤੇ ਤਿਆਰ ਨਹੀਂ ਕੀਤੀ, ਉਹ ਹਿੰਦ ਸਟੇਟ ਦੇ ਨਾਲ ਟੱਕਰ ਲੈਣ ਵਾਸਤੇ ਤਿਆਰ ਕੀਤੀ ਆ। ਤੇ ਕਹਿੰਦੇ ਹੁਣ ਤੇ ਮੈਂ ਇਹ ਵੀ ਕਹਿ ਦਿੱਤਾ ਕਿ ਹਰ ਸਿੱਖ ਜਿਹੜਾ ਵਾ ਹਥਿਆਰਬੰਦ ਹੋਵੇ। ਤੇ ਸਿੱਖਾਂ ਦੀ ਗਿਣਤੀ ਕਿੰਨੀ ਆ? ਅਸੀਂ ਆਖਿਆ ਡੇਢ ਕਰੋੜ। ਆਂਦੇ ਫਿਰ ਡੇਢ ਕਰੋੜ ਫੌਜ ਕਾਹਦੇ ਵਾਸਤੇ ਆ? ਸੋ ਇਹ ਸੀ ਸੰਤ ਜਰਨੈਲ ਸਿੰਘ ਦੀ ਖਾਲਸਾ ਦੀ ਵਿਚਾਰਧਾਰਾ, ਇਹ ਸੀ ਅਕਾਲੀ ਦਲ ਦੀ ਹਰੀ ਝੰਡੀ, ਇਹ ਸੀ ਹਿੰਦੁਸਤਾਨ ਦੀਆਂ ਸਮੂਹ ਪਾਰਟੀਆਂ ਦੀ ਹਮ ਸਲਾਹ ਹੋ ਕੇ ਇੰਦਰਾ ਗਾਂਧੀ ਤੇ ਦਬਾਅ ਪਾ ਕੇ।